ਸਾਡੇ ਹੱਕ। ਇੱਥੇ ਰੱਖ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ।
ਤਾਂ ਕੋਈ ਐਡੇ ਜ਼ਿਆਦਾ ਨਹੀਂ, ਸਿਰਫ ਇਹੀ ਆ ਵੀ ਇੱਕ ਤਾਂ ਜਿਹੜੀ ਕਰੀਮੀ ਲੇਅਰ ਦੀ ਗੱਲ ਆ, ਦੂਜਾ ਜਿਹੜਾ ਵਰਗੀਕਰਨ ਆ, ਕੋਟੇ 'ਚ ਕੋਟੇ ਦੀ ਗੱਲ ਆ। ਉਹਦੇ ਜਿਵੇਂ ਅਸੀਂ ਚਾਹੁੰਦੇ ਆ ਵੀ ਜਿਹੜਾ ਸਾਡੀ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ, ਉਹਨਾਂ ਨੇ ਕਿਹਾ ਵੀ ਇਹ ਨਹੀਂ ਹੋਣਾ ਚਾਹੀਦਾ, ਇਹ ਜਿੱਦਾਂ ਐਜ਼ it is ਚੱਲਦਾ ਉਹ ਇੱਦਾਂ ਹੀ ਚੱਲਦਾ ਰਹਿਣਾ ਚਾਹੀਦਾ।
ਜਿਹੜਾ ਲੋਕਾਂ ਦੇ ਵਿੱਚ ਇੱਕ ਚੀਜ਼ ਹੈ ਕਿ ਕੋਈ ਮਾਨਯ ਸੁਪਰੀਮ ਕੋਰਟ ਦਾ ਜਿਹੜਾ ਕੋਈ ਫੈਸਲਾ ਸਾਰੇ ਵਰਗਾਂ ਨੂੰ ਮੁੱਖ ਰੱਖ ਕੇ ਕੀਤਾ ਜਾਂਦਾ, ਲੇਕਿਨ ਫਿਰ ਵੀ ਕਿੱਥੇ ਕਮੀ ਹੈ ਤੁਹਾਨੂੰ ਲੱਗਦਾ ਵੀ ਜਿਹਦੇ ਨਾਲ ਅੱਜ ਤੁਹਾਨੂੰ ਪ੍ਰਦਰਸ਼ਨ ਕਰਨਾ?
ਨਹੀਂ, ਦੇਖੋ, ਨਿਆਂਪਾਲਿਕਾ ਜਿਹੜੀ ਆ ਜਾਂ ਜੁਡੀਸ਼ਰੀ ਆ, ਉਹਦੇ ਤੇ ਹਰ ਧਰਮ ਨੂੰ, ਹਰ ਵਰਗ ਨੂੰ, ਹਰ ਜਿਹੜਾ ਦੇਸ਼ ਦਾ ਨਾਗਰਿਕ ਆ ਉਹ ਬੜਾ ਉਹਦੇ ਤੇ ਮਾਣ ਆ। ਪਰ ਅਸੀਂ ਪਿਛਲੇ 15-20 ਸਾਲਾਂ ਤੋਂ ਦੇਖਦੇ ਆ ਬਈ ਕਿਤੇ ਨਾ ਕਿਤੇ ਜਿਹੜਾ ਗਰੀਬ ਲੋਕ ਆ ਜਿਹੜੇ ਇਸ ਦੇਸ਼ ਦੇ, SC, ST, OBC ਘੱਟ ਗਿਣਤੀ ਹੈ, ਉਹਨਾਂ ਨਾਲ ਕਿਤੇ ਨਾ ਕਿਤੇ ਜਿਹੜੀਆਂ ਇਹ ਸੰਸਥਾਵਾਂ ਜਿਹੜੀਆਂ ਉਹ ਧੱਕਾ ਜਿਹੜਾ ਜ਼ਰੂਰ ਕਰ ਰਹੀਆਂ।
ਇੱਕ ਚੀਜ਼ ਅੱਜ ਦੇਖਣ ਨੂੰ ਮਿਲੀ ਹੈ, ਦੂਸਰੇ ਜਿਹੜੇ ਕੁਝ ਹੋਰ ਸਮਾਜ ਦੇ ਵਾਲਮੀਕ ਭਾਈਚਾਰੇ ਦੇ ਕਹਿ ਲਈਏ ਕੁਝ ਵੀ ਹੈ, ਉਹਨਾਂ ਨੇ ਅੱਜ ਖੁਸ਼ੀ ਦਾ ਜ਼ਾਹਿਰ ਵੀ ਕੀਤਾ ਵੀ ਸਾਨੂੰ 12, 12.5% ਜਿਹੜਾ ਉਹਨਾਂ ਨੇ ਕਿਹਾ, ਉਹਨਾਂ ਨੇ ਲੱਡੂ ਵੀ ਵੰਡੇ ਆ। ਕਈ ਜਗ੍ਹਾ ਤੇ ਦੇਖਿਆ, ਤੁਸੀਂ ਉਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਇਹ ਤਾਂ ਪਿਛਲੇ 50 ਸਾਲ ਤੋਂ 12.5% ਜਿਹੜੀ ਆ, ਇਹ ਤਾਂ ਉਹਨਾਂ ਨੂੰ ਪਿਛਲੇ 50 ਸਾਲ ਤੋਂ ਹੀ ਮਿਲ ਰਹੀ ਆ। ਇਹ ਤਾਂ ਕੋਈ ਨਵੀਂ ਤਾਂ ਮਿਲੀ ਨਹੀਂ, ਇਹ ਤਾਂ ਉਹਨਾਂ ਨੂੰ ਪਿਛਲੇ 50 ਸਾਲ ਤੋਂ ਮਿਲੀ ਆ। ਔਰ ਦੂਜਾ ਜਿਹਦਾ ਅੱਜ ਤੱਕਰ ਜਦੋਂ ਦੀ ਉਹਨਾਂ ਨੂੰ 12.5% ਮਿਲੀ ਆ, ਅੱਜ ਤੱਕਰ ਰਵਿਦਾਸੀਆ ਸਮਾਜ ਚੋਂ ਕਿਸੇ ਨੇ ਵੀ ਉਹਦਾ ਕਿਤੇ ਵਿਰੋਧ ਕੀਤਾ ਹੋਵੇ, ਉਹ ਲਿਆ ਕੇ ਸਾਨੂੰ ਦਿਖਾ ਦਿਓ।
ਤੁਹਾਡਾ ਕਿਤੇ ਉਹਨਾਂ ਨਾਲ ਰਾਬਤਾ ਨਹੀਂ ਹੋਇਆ ਵੀ ਤੁਸੀਂ ਇੱਕ ਮੰਚ ਦੇ ਉੱਤੇ ਬਹਿ ਕੇ ਜਿਸ ਤਰ੍ਹਾਂ ਜਿਹੜੀ ਬੰਦ ਦੀ ਕਾਲ ਦਿੱਤੀ ਗਈ ਸੀ, ਇਹਨੂੰ ਕੀਤਾ ਜਾਵੇ?
ਐਕਚੁਅਲੀ ਕੀ ਗੱਲ ਹੋਈ, ਇਹ ਜਿਹੜਾ ਬੰਦ ਸੀ ਨਾ, ਇਹ SC, ST, OBC ਜਿਹੜੀਆਂ ਜਥੇਬੰਦੀਆਂ ਉਹਨਾਂ ਵੱਲੋਂ ਸੀ। ਇਹ ਤਾਂ ਜਿਹੜਾ 2 ਦਿਨ ਪਹਿਲਾਂ ਜਿਹੜਾ ਸਾਡੀ ਪਾਰਟੀ ਵੱਲੋਂ ਜਿਹੜਾ ਸਾਨੂੰ ਜਿਹੜਾ ਉਹ ਸੁਨੇਹਾ ਜਿਹੜਾ ਮਿਲਿਆ ਵੀ ਇਸ ਬੰਦ ਦਾ ਸਮਰਥਨ ਜਿਹੜਾ ਕਰਨਾ।
ਤੁਹਾਡਾ ਜਿਹੜਾ, ਕਿਉਂਕਿ ਮਾਨਯ ਸੁਪਰੀਮ ਕੋਰਟ ਦਾ ਫੈਸਲਾ ਸੀ, ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ? ਅੱਜ ਦਾ ਜਿਹੜਾ ਤੁਹਾਡਾ ਬੰਦ ਦੀ ਕਾਲ ਆ, ਤੁਹਾਡਾ ਅਗਲਾ ਐਕਸ਼ਨ, ਮੰਨ ਲਓ ਤੁਹਾਡੀ ਜਿਹੜੀ ਜਿਹੜੀ ਮੰਗਾਂ ਹੈਗੀਆਂ, ਤੁਸੀਂ ਕੋਈ ਵੀ ਅਗਲਾ ਐਕਸ਼ਨ ਤੁਹਾਡਾ ਕੀ ਹੋਊਗਾ?
ਦੇਖੋ, ਇਹ ਤਾਂ ਹੁਣ ਅੱਜ ਦੇ ਤੋਂ ਬਾਅਦ ਅਸੀਂ ਦੇਖਾਂਗੇ ਵੀ ਸਰਕਾਰ ਤੇ ਇਹਦਾ ਕਿੰਨਾ ਕੁ ਅਸਰ ਗਿਆ ਜਾਂ ਸਰਕਾਰ ਨੇ ਇਹਨੂੰ ਕਿੰਨਾ ਕੁ ਮੰਨਿਆ। ਜੇਕਰ ਉਹ ਨਹੀਂ ਮੰਨੂਗੀ ਤਾਂ ਫਿਰ ਇਹ ਤੋਂ ਲਈ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਖੁੱਲ੍ਹਾ ਰੱਖਿਆ ਬਹੁਤ ਕੁਝ ਵੀ ਤੁਹਾਨੂੰ ਫੰਡਾਮੈਂਟਲ ਰਾਈਟ ਆ, ਤੁਸੀਂ ਆਪਣੇ ਹੱਕਾਂ ਲਈ ਜਿੱਦਾਂ ਮਰਜ਼ੀ ਤੁਸੀਂ ਸੜਕਾਂ ਤੇ ਇੱਕ ਅੰਦੋਲਨ ਕਰ ਸਕਦੇ ਆ, ਆਪਣੀ ਲੜਾਈ ਦੇ ਲਈ, ਆਪਣਾ ਸਾਧਨਾਂ ਲਈ, ਆਪਣੇ ਹੱਕ ਲੈਣ ਲਈ ਤੁਸੀਂ ਸੜਕਾਂ ਤੇ ਉਤਰ ਸਕਦੇ ਆ। ਔਰ ਮੈਂ ਸਮਝਦਾ ਵੀ ਫਿਰ ਜਿਹੜਾ ਅਗਲਾ ਜਿਹੜਾ ਪ੍ਰੋਗਰਾਮ ਕੋਈ ਵੀ ਆਊਗਾ, ਉਹ ਫਿਰ 2 ਅਪ੍ਰੈਲ ਦਾ ਜਿਹੜਾ ਤੁਸੀਂ ਟ੍ਰੇਲਰ ਤਾਂ ਦੇਖਿਆ, ਉਹ ਤਾਂ ਫਿਰ ਫਿਲਮ ਚੱਲੂਗੀ ਫਿਰ।
ਹਾਂਜੀ ਸਰ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰ ਭਗਵਾਨ ਮਹਰਸ਼ੀ ਵਾਲਮੀਕ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰ ਕਬੀਰ ਮਹਾਰਾਜ ਕੀ ਜੈ। ਜੈ ਗੁਰਦੇਵ। ਧੰਨਵਾਦ।
ਸਰ, ਜਿਹੜਾ ਅੱਜ ਬੰਦ ਦਾ ਐਲਾਨ ਕੀਤਾ ਹੈ, ਉਹਦੇ ਬਾਰੇ ਦੱਸਿਓ ਕੁਝ।
ਅੱਜ ਭਾਰਤ ਦਾ ਜੋ ਬੰਦ, ਭਾਰਤ ਬੰਦ ਦਾ ਐਲਾਨ ਆ, ਇਹ ਸਾਰੇ ਹੀ ਐਸਸੀ ਸਮਾਜ ਵੱਲੋਂ ਰੱਖਿਆ ਗਿਆ ਸੀ, ਕਿਉਂਕਿ ਜੋ ਪਿਛਲੇ ਦਿਨੀ ਕੋਰਟ ਵੱਲੋਂ ਇੱਕ ਆਰਡਰ ਕੀਤਾ ਗਿਆ ਕਿ ਐਸਸੀ ਸਮਾਜ ਨੂੰ ਜੋ ਨੌਕਰੀਆਂ ਮਿਲਦੀਆਂ ਪਈਆਂ ਜਾਂ ਜੋ ਵੀ ਉਹਦੇ ਵਿੱਚ ਹਿੱਸਾ ਮਿਲਦਾ ਪਿਆ, ਉਹਦੇ ਵਿੱਚ ਵੰਡ ਕੀਤੀ ਗਈ ਕਿ ਜਿਹੜੇ ਇਹਨਾਂ ਨੂੰ ਭਾਗਾਂ ਦੇ ਵਿੱਚ ਵੰਡ ਕੇ ਸਾਨੂੰ ਆਪਸ ਦੇ ਵਿੱਚ ਲੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸਾਨੂੰ ਮਿਲਦਾ, ਜੋ ਵੀ ਹਿੱਸਾ ਮਿਲਦਾ, ਕਿਸੇ ਨੂੰ 2% ਮਿਲਦਾ, ਕਿਸੇ ਨੂੰ 4% ਮਿਲਦਾ। ਤੁਸੀਂ ਦੇਖ ਲਓ, ਇਹ 'ਚ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ, ਸਤਿਗੁਰ ਕਬੀਰ ਮਹਾਰਾਜ ਨੂੰ ਮੰਨਣ ਵਾਲੇ, ਸਤਿਗੁਰ ਭਗਵਾਨ ਮਹਰਸ਼ੀ ਵਾਲਮੀਕ ਮਹਾਰਾਜ ਨੂੰ ਮੰਨਣ ਵਾਲੇ, ਹੋਰ ਵੀ ਜਿੰਨੇ ਸਾਡੇ ਐਸਸੀ ਸਮਾਜ ਦੇ ਆ, ਉਹ ਤਕਰੀਬਨ ਤਕਰੀਬਨ ਹਰ ਵਰਗ ਦੇ ਵਿੱਚੋਂ ਨੌਕਰੀ ਕਰਦਾ ਐਸਸੀ ਕੋਟੇ ਦੇ ਲਾ ਕੇ। ਹੁਣ ਤਾਂ ਅਸੀਂ ਪਿੱਛੇ ਜੇ ਦੇਖਿਆ ਕਿ ਜੱਟ ਬਰਾਦਰੀ ਦੇ ਹੋਰ ਐਸਸੀ ਜਨਰਲ ਦੇ ਵਿੱਚ ਜਿਹੜੇ ਐਸਸੀ ਸਰਟੀਫਿਕੇਟ ਲਾ ਕੇ ਉਹ ਵੀ ਨੌਕਰੀਆਂ ਕਰੀ ਜਾਂਦੇ ਆ, ਪਰ ਉਹ ਜਦੋਂ ਹੁਣ ਪਤਾ ਲੱਗਾ ਸਾਨੂੰ ਤੇ ਉਹਦੇ ਵਿੱਚ ਸਾਡੇ ਸਮਾਜ ਦੇ ਵਿੱਚੋਂ ਕਾਫੀ ਵਿਰੋਧ ਕੀਤਾ ਗਿਆ ਤੇ ਉਹਨਾਂ ਬਾਰੇ ਪਤਾ ਵੀ ਲੱਗਿਆ ਗਿਆ। ਤੇ ਅੱਜ ਜੋ ਇਹ ਪਾੜ ਪਾਉਣ ਦਾ ਜੋ ਸਾਡੇ ਐਸਸੀ ਸਮਾਜ ਦੇ ਵਿੱਚ ਇੱਕ ਸਾਜ਼ਿਸ਼ ਰਚੀ ਗਈ ਆ, ਉਸ ਦੇ ਵਿੱਚ ਉਸ ਨੂੰ ਇੱਕ ਕਰਨ ਵਾਸਤੇ ਅੱਜ ਇਹ ਬੰਦ ਦਾ ਐਲਾਨ ਕੀਤਾ ਗਿਆ।
ਦੇਖੋ ਜੀ, ਜਿਹੜਾ ਅੱਜ ਦਾ ਧਰਨਾ, ਜਿਹੜੀ ਸੈਂਟਰ ਸਰਕਾਰ ਨੇ, ਸੁਪਰੀਮ ਕੋਰਟ ਨੇ ਜਿਹੜਾ ਫੈਸਲਾ ਦਿੱਤਾ ਰਿਜ਼ਰਵੇਸ਼ਨ ਦਾ ਜੀ, ਵੀ ਉਹਨੂੰ ਦੁਬਾਰਾ ਤੇ ਜਿਹੜਾ ਰਿਵਿਊ ਕੀਤਾ ਜਾਵੇ, ਵੱਖ-ਵੱਖ ਤਰੀਕਿਆਂ ਨਾਲ ਜਿਹੜਾ ਉਹਨੂੰ ਵੰਡਿਆ ਜਾਵੇ। ਅਸੀਂ ਚਾਹੁੰਦੇ ਵੀ ਇਹ ਫੈਸਲੇ ਤੇ ਅਸੀਂ ਖਿਲਾਫ ਹਾਂ। ਇਸ ਕਰਕੇ ਜਿਹੜਾ ਪੂਰਾ ਭਾਰਤ ਬੰਦ ਆ ਅੱਜ, ਭਾਰਤ ਬੰਦ ਇਸੇ ਕਰਕੇ ਗਿਆ। ਅਸੀਂ ਚਾਹੁੰਦੇ ਹਾਂ ਵੀ ਜਿਸ ਤਰੀਕੇ ਨਾਲ ਪਹਿਲਾਂ ਰਿਜ਼ਰਵੇਸ਼ਨ ਚੱਲਦੀ ਆ, ਜਿਹੜੇ ਐਸਸੀ ਭਾਈਚਾਰੇ ਨੂੰ, ਜਿੱਦਾਂ ਬਾਲਮੀਕ ਭਾਈਚਾਰਾ, ਮਜ਼੍ਹਬੀ ਭਾਈਚਾਰਾ, ਰਵਿਦਾਸੀਆ ਭਾਈਚਾਰਾ, ਉਹਨਾਂ ਨੂੰ 12.5% ਦੇ ਹਿਸਾਬ ਨਾਲ ਮਿਲਦੀ ਪਈ ਆ, ਉਸੇ ਤਰੀਕੇ ਨਾਲ ਮਿਲੇ। ਤੇ ਜਿਹੜਾ ਸੈਂਟਰ ਸਰਕਾਰ ਨੇ ਲੋਕਾਂ ਨੂੰ ਜਿਹੜਾ ਇਹ ਕਮਲ ਪਲੇ 'ਚ ਪਾਇਆ, ਉਹ ਤੋਂ ਬਾਜ਼ ਆਵੇ। ਮੈਂ ਮੋਦੀ ਸਾਹਿਬ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਆ, ਉਹਨਾਂ ਨੂੰ ਵੀ ਬੇਨਤੀ ਕਰਦਾ, ਆਪੋਜੀਸ਼ਨ ਲੀਡਰ ਰਾਹੁਲ ਗਾਂਧੀ, ਜਿੰਨੇ ਵੀ ਸਾਡੇ ਇੱਥੋਂ ਜਿੱਤ ਕੇ ਗਏ ਆ, ਸਾਰਿਆਂ ਨੂੰ ਬੇਨਤੀ ਆ ਵੀ ਇਹਦੇ ਵਿੱਚ ਦਖਲਅੰਦਾਜ਼ੀ ਕਰਕੇ ਇਹਨੂੰ ਗਾਂਹ ਨਾ ਵਧਣ ਦਿੱਤਾ ਜਾਵੇ, ਦੇਸ਼ ਨੂੰ ਜਿਹੜਾ ਅੱਗ ਦੀ ਲਪੇਟ ਦੇ ਵਿੱਚ ਨਾ ਲਿਆਂਦਾ ਜਾਵੇ, ਤਾਂ ਕਿ ਇਹ ਨਾ ਹੋਵੇ ਵੀ ਤੁਸੀਂ ਆਪਣੇ ਰਾਜ ਦੇ ਖਾਤਰ ਬਾਕੀ ਦੇ ਲੋਕਾਂ ਨੂੰ ਜਿਹੜਾ ਬਲੀ ਦੇ ਇਹ ਬੱਕਰੇ ਬਣਾ ਕੇ ਤੁਸੀਂ ਮੋਹਰੇ ਚੁੱਕੋ। ਇਹੀ ਮੇਰੀ ਬੇਨਤੀ ਹੈ ਵੀ ਇਸ ਗੱਲ ਨੂੰ ਇੱਥੇ ਬੰਦ ਕੀਤਾ ਜਾਵੇ। ਸੁਪਰੀਮ ਕੋਰਟ ਦੇ ਵਿੱਚ ਦੁਬਾਰੇ ਰਿਵਿਊ ਪਾ ਕੇ ਉਹਦਾ ਫੈਸਲਾ ਰਾਸ਼ਟਰਪਤੀ ਜਿਹੜਾ ਦਖਲਅੰਦਾਜ਼ੀ ਕਰੇ। ਇੰਨੀਆਂ ਬੇਨਤੀਆਂ ਕਰਦਾ ਰਜ਼ਾ ਲੈਣਾ। ਜੈ।
ਅਸੀਂ ਇਹ ਜਿਹੜਾ ਸਾਰਿਆਂ ਨੂੰ ਪਤਾ ਹੀ ਆ ਵੀ 21 ਅਗਸਤ ਦੀ ਭਾਰਤ ਬੰਦ ਦੀ ਜਿਹੜੀ ਕਾਲ ਸੀਗੀ, ਇਹਦੇ ਵਿੱਚ ਸਾਡਾ ਸਾਰਾ ਬੂਟਾ ਪਿੰਡ ਸਾਰਾ ਇੱਥੇ ਪਹੁੰਚਿਆ ਆ ਔਰ ਬੜਾ ਸ਼ਾਂਤਮਈ ਤਰੀਕੇ ਦੇ ਨਾਲ ਇਹ ਜਿਹੜਾ ਆ ਪ੍ਰੋਟੈਸਟ ਹੋ ਰਿਹਾ ਆ। ਇਹਦੇ ਵਿੱਚ ਕਿਸੇ ਦਾ ਵੀ ਕੋਈ ਨੁਕਸਾਨ ਨਹੀਂ। ਸਭ ਤੋਂ ਪਹਿਲਾਂ ਇਹ ਆ ਵੀ ਜਿਹੜੇ ਸਾਡੇ ਪੇਸ਼ੈਂਟ ਜਾ ਰਹੇ ਆ ਜਾਂ ਛੋਟੇ ਬੱਚੇ, ਉਹਨਾਂ ਵਾਸਤੇ ਸਾਡੇ ਜਿੰਨੇ ਵੀ ਵਲੰਟੀਅਰ ਲੱਗੇ ਹੋਏ ਨੇ, ਇਹ ਸਾਰੇ ਉਹਨਾਂ ਨੂੰ ਬੜੇ ਅਦਬ ਦੇ ਨਾਲ ਉਹਨਾਂ ਨੂੰ ਇੱਥੋਂ ਭੇਜ ਰਹੇ ਆ, ਜਿਹਨੇ ਜਿਹਨੇ ਵੀ ਕਿਸੇ ਨੇ ਹਸਪੀਟਲ ਜਾਣਾ ਆ ਜਾਂ ਕਿਸੇ ਬੱਚਿਆਂ ਦੇ ਨਾਲ, ਬੱਚੇ ਸਕੂਲਾਂ ਤੋਂ ਆ ਰਹੇ ਆ, ਕਿਉਂਕਿ ਇਹਨਾਂ ਨੇ ਸਾਡਾ ਪ੍ਰਸ਼ਾਸਨ ਨੇ ਸਾਥ ਨਹੀਂ ਦਿੱਤਾ ਵੀ ਉਹਨਾਂ ਨੂੰ ਅੱਜ ਸਕੂਲ ਬੰਦ ਕਰਵਾਉਣੇ ਚਾਹੀਦੇ ਸੀਗੇ, ਪਰ ਉਹ ਨਹੀਂ ਹੋਏ। ਹੁਣ ਇਹ ਗੱਲ ਹੋ ਗਈ ਵੀ ਇਹਦੇ ਵਿੱਚ ਸਾਡੀਆਂ ਜਿੰਨੀਆਂ ਅਸੀਂ ਪਾਰਟੀਆਂ ਆ, BJP party, Congress party, Akali Dal party, ਪਰ ਇਹਦੇ ਵਿੱਚ ਸਿਰਫ ਤੇ ਸਿਰਫ ਇੱਕੋ ਪਾਰਟੀ ਨੇ, ਬੀਐਸਪੀ ਪਾਰਟੀ ਨੇ ਜਿਹੜਾ ਸਮਰਥਨ ਦਿੱਤਾ ਆ ਇਹ ਬੰਦ, ਜਿਹੜੀ ਭਾਰਤ ਬੰਦ ਕਾਲ ਦੇ ਵਿੱਚ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਾਕੀ ਜਿੰਨੇ ਵੀ, ਅਸੀਂ ਇਹ ਚਾਹੁੰਦੇ ਹਾਂ ਵੀ ਜਿੰਨੀਆਂ ਵੀ ਪਾਰਟੀਆਂ ਆ, ਇਹ ਸਾਡਾ ਇਕੱਲਿਆਂ ਦਾ ਮੁੱਦਾ ਨਹੀਂ ਹੈ, ਇਹ ਐਸਸੀ ਵਿੰਗ ਦਾ ਇਕੱਲਿਆਂ ਦਾ ਮੁੱਦਾ ਨਹੀਂ ਹੈ, ਇਹ ਸਾਰਿਆਂ ਦਾ ਮੁੱਦਾ ਆ। ਜਿੰਨੀਆਂ ਵੀ ਐਸਸੀ, ਬੀਸੀ, ਓਬੀਸੀ ਕਮਿਊਨਿਟੀਆਂ ਆ, ਇਹ ਜਿਹੜਾ ਸੰਵਿਧਾਨ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ, ਰਿਜ਼ਰਵੇਸ਼ਨ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ, ਇਹ ਸਾਡੇ ਜਿਹੜਾ ਬੱਚਿਆਂ ਦਾ ਭਵਿੱਖ ਹੈ ਆਉਣ ਵਾਲਾ, ਉਹਨੂੰ ਖਤਮ ਕੀਤਾ ਜਾ ਰਿਹਾ ਹੈ। ਜਿਹੜੇ ਸਾਡੇ ਬੱਚੇ ਅੱਜ ਵਧੀਆ ਵਧੀਆ ਨੌਕਰੀਆਂ ਤੇ ਲੱਗ ਰਹੇ ਆ ਟੌਪ ਕਰਕੇ, ਉਹਨਾਂ ਨੂੰ ਇਹਦੀਆਂ ਮਿਰਚਾਂ ਲੱਗਦੀਆਂ ਪਈਆਂ ਵਾ। ਦੂਜੀਆਂ ਜਿਹੜੀਆਂ ਅਨਦਰ ਕਾਸਟ ਹੈਗੀਆਂ, ਜਨਰਲ ਕਾਸਟ ਹੈਗੀਆਂ, ਵੀ ਇਹਨਾਂ ਦੇ ਜਿਹੜੇ ਬੱਚੇ ਆ ਐਸਸੀ ਕਮਿਊਨਿਟੀ ਦੇ ਜਾਂ ਬੀਸੀ ਕਮਿਊਨਿਟੀ ਦੇ ਜਾਂ ਓਬੀਸੀ ਕਮਿਊਨਿਟੀ ਦੇ ਜਿਹੜੇ ਬੱਚੇ ਆ, ਇਹ ਉੱਪਰਲੀਆਂ ਕੁਰਸੀਆਂ ਤੇ ਆ ਕੇ ਕਾਹਤੋਂ ਬਹਿੰਦੇ ਆ? ਸਾਨੂੰ ਇਹਨਾਂ ਦੇ ਥੱਲੇ ਲੱਗਣਾ ਪੈਂਦਾ ਆ। ਇਹ ਸਿਰਫ ਤੇ ਸਿਰਫ ਸਾਡੀ ਜਿਹੜੀ ਅੱਜ ਦਾ ਧਰਨਾ ਆ, ਇਹ ਜਿਹੜਾ ਰਿਜ਼ਰਵੇਸ਼ਨ ਦੇ ਅਗੇਂਸਟ ਵਿੱਚ ਇਹਨਾਂ ਨੇ ਮਤਲਬ ਕੀਤਾ ਹੈਗਾ ਆ, ਇਹਨਾਂ ਨੇ ਫਤਵਾ ਜਾਰੀ ਕੀਤਾ ਹੈ, ਇਹ ਉਹਦੇ ਵਾਸਤੇ ਪ੍ਰੋਟੈਸਟ ਹੈ ਔਰ ਬੜਾ ਸ਼ਾਂਤਮਈ ਤਰੀਕੇ ਦੇ ਨਾਲ ਇਹ ਪ੍ਰੋਟੈਸਟ ਕੀਤਾ।
ਸਾਰਿਆਂ ਨੂੰ ਪਤਾ ਹੈ, ਅਸੀਂ ਸਾਰੀ ਜੋ ਵੀ ਫੋਲੋਅਰ ਆਫ the doctor Baba Saheb Ambedkar ਇਕੱਠੇ ਹੋਏ ਹਾਂ। ਅਸੀਂ ਆਪਣੀ ਰਾਈਟ, ਜੋ ਕਿ ਫੰਡਾਮੈਂਟਲ ਰਾਈਟ ਆ, given in this Constitution of India, ਦਿੱਤੇ ਗਏ ਆ, ਠੀਕ ਹੈ। ਇੱਕ ਸੁਪਰੀਮ ਕੋਰਟ ਦੀ ਜੱਜਮੈਂਟ ਆਈ ਆ, ਠੀਕ ਹੈ, ਵੀ ਰਿਜ਼ਰਵੇਸ਼ਨ ਵਿੱਚ ਰਿਜ਼ਰਵੇਸ਼ਨ ਨਹੀਂ ਹੋਣੀ ਚਾਹੀਦੀ, ਠੀਕ ਹੈ। ਇੱਕ ਪਾਸੇ ਆਈ ਵੀ ਹੈ ਇਹਨਾਂ ਦੇ ਹੱਕ ਬਰਕਰਾਰ ਰੱਖੇ ਜਾਣ। ਉਹ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਇਹ ਸਾਰਾ ਵਾਇਲੇਸ਼ਨ ਆਫ ਫੰਡਾਮੈਂਟਲ ਰਾਈਟ ਜਾਂ ਜਿਹੜੇ ਸੰਵਿਧਾਨ ਦੇ ਵਿੱਚ ਹੱਕ ਦਿੱਤੇ ਗਏ ਆ, ਉਹ ਗਲਤ ਆ। We condemned and criticize it and demand from the Modi ਸਰਕਾਰ ਇਹ ਨੋਟੀਫਿਕੇਸ਼ਨ ਇਸ਼ੂ ਕਰਕੇ ਉਹਨੂੰ ਰੱਦ ਕੀਤਾ ਜਾਵੇ ਔਰ ਪਹਿਲੇ ਦੀ ਤਰ੍ਹਾਂ ਬਹਾਲ ਕੀਤੇ ਜਾਣ, ਤਾਂ ਕਿ ਸਾਰਿਆਂ ਦਾ ਨੁਕਸਾਨ ਨਾ ਹੋਵੇ। We are not against any society, anybody. We are respect human beings and protest our rights and duties.
Subscribe now and press the bell icon. Never miss an update.